ਜੀਪ ਕਰਾਂ ਕੀ ਲੱਗਦੀ ਸੀ ਤੁਹਾਨੂੰ ਹਾਂ ਤੁਸੀਂ ਆਓ ਬੱਸ ਸਟੈਂਡ ਤੋਂ ਚਲਦੇ ਹਾਂ ਕਰਵਾ ਰਾ ਆਪਣੀ ਕੀ ਜਿਹੜੀ ਸੀ ਤੁਹਾਨੂੰ ਹਾਂ ਜਦੋਂ ਫੋਨ ਚਾਲੇ ਰੱਖ ਸੁਬਾਹ ਗੱਲ ਕਰਾਂਗੇ ਵੀ ਰੋਟੀ ਖਾਣੀ ਹੈ ਰੋਟੀ ਖਾਣ ਲੱਗਾਂਗੇ ਹਾਂ ਜੀ Delhi ਆਣਾ ਸੀ ਮੈਨੂੰ ਇੱਕ ਹੀ ਆਨਲਾਈਨ ਕੀ ਹਾਲ ਸੀ ਨਵੰਬਰ ਮਹੀਨੇ ਚਾਹੀਦੀ ਬਾਹਰ ਨਹੀਂ ਫਾਰਕੀ ਰੈਲੀ ਵਾਲੀ ਰੈਲੀ ਕਿੰਨੀ ਉਮਰ ਕਿੰਨੀ ਹੋ ਗਈ ਜੀ ਦੂਜਾ ਸਾਲ 2 ਸਾਲ ਕੋ ਹੋ ਗਏ ਬੱਚੇ ਉਹਨਾਂ ਦੇ ਬਾਹਰ ਜਾਣ ਤੋਂ ਬਾਅਦ ਕੀ ਨਾਮ ਮੇਰਾ ਨਾਮ ਸੁਗਵਤ ਸਿੰਘ ਹੈ ਜੀ ਕਿੱਥੇ ਦੇ ਰਹੇ ਮੇਰਾ ਪਿੰਡ ਜਰਗਾ ਜੀ ਹਾਂ ਜਰਗਾ ਤੋਂ ਪੇਕੀ ਲੱਗਦੇ ਸੀ ਮੇਰੇ ਸਾਲਾ ਸਾਬ ਜੀ ਜਿਹਨਾਂ ਦੀ ਡੈਥ ਹੋਈ ਹੈ ਜੀ ਤੇ ਇਹ ਨਰਿਸਰੀ ਵਾਸਤੇ ਅਮਰੀਕਾ ਦੇ ਰਾਡ ਨੇ ਮੇਰੇ ਨਾਲ ਹੀ ਇੱਕ ਹੀ ਮੈਂ ਆਪਰੇ ਜੋ ਦੱਸਣ ਅਨੁਸਾਰ ਸਾਰੀ ਗੱਲ ਹੋਈ ਉਹਨਾਂ ਦਾ ਡਾਕਟਰ ਸਾਹਿਬ ਦਾ 7 15 ਤਰੀਕ ਨੂੰ ਫੋਨ ਆਇਆ ਜੋ ਉਹਨਾਂ ਦੇ ਦੱਸਣ ਮੁਤਾਬਕ ਵੀ ਉਹਨਾਂ ਦੇ ਜਹ ਜਹਰੀ ਲੀਗਾ ਜ਼ਿਕਰ ਨਾਲ ਡਾਕਟਰ ਹੀ ਹੈ ਜੋ ਉਹਨਾਂ ਨੇ ਦੱਸਿਆ ਤੁਹਾਨੂੰ ਫੋਨ ਤੁਹਾਡੇ ਨਾਲ ਕਦੇ ਗੱਲ ਹੋਈ ਹਾਂਜੀ ਲਾਸਟ ਟਾਈਮ ਅਸੀਂ ਮੈਂ ਇੱਥੇ ਇਹਨਾਂ ਕੋਲ ਹੀ ਆਇਆ ਸੀ ਤੇ 3 ਰਾਤ ਰੀਤ ਤੋਂ ਬਾਅਦ ਫਰਡੇ ਤੋਂ ਬਾਅਦ ਸਾਡੀ ਕੋਈ ਨਾਲ ਗੱਲਬਾਤ ਨਹੀਂ ਵੀ ਜਦੋਂ ਸਦੀ ਉਹਨਾਂ ਨੂੰ ਬੌਸ ਨੂੰ ਫੋਨ ਕਰ ਰਹੇ ਸੀ ਤੇ ਬੌਸ ਦੀ ਬਹੁਤ ਲੰਬੀ ਜਿਹੀ ਉਹਨੂੰ ਇੰਗਲਿਸ਼ ਨਹੀਂ ਆਉਦੀ ਸੀ ਤੇ ਉਹ ਆਪਣੇ ਉਧਰ ਮਾਤਰਵਾਸ਼ੇ ਬੋਲਦੇ ਨੇ ਤੇ ਇੰਡੀਅਨ ਡਾਕਟਰ ਆਪਣੇ ਇਹਨਾਂ ਨੇ ਸਾਨੂੰ ਇਹ ਨਿਊਜ਼ ਦਿੱਤੀ ਸਰ ਹਾਂਜੀ ਔਰ ਕਦੋਂ ਕੀ ਕਹਿ ਰਹੇ ਆ ਕਿ ਕੀ ਫਾਰਮੈਲਟੀ ਹੈ ਫਾਰਮੈਲਟੀ ਉਹਨਾਂ ਨੇ ਦੱਸਣ ਬਤਾ ਕੋਈ ਸਰ ਹਲੇ ਚੱਲ ਰਹੀਆਂ ਇਨਵੈਸਟੀਗੇਟ ਕਰ ਰਹੇ ਨੇ ਸਾਨੂੰ ਦੁੱਖ ਦੀ ਗੱਲ ਹੈ ਕਿ ਹਲੇ ਤੱਕ ਤੁਹਾਡੇ ਕੋਲ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਜਾ ਸਾਡੇ ਚੁਣੇ ਹੋਏ ਨੁਮਾਇੰਦੇ ਅੱਜ ਤੱਕ ਸਾਡੀ ਕੋਈ ਖ਼ਬਰ ਨਹੀਂ ਲੈਣਾ ਹੈ ਨਾ ਸਾਡੇ ਨਾਲ ਅੱਗੇ ਨੂੰ ਦੁੱਖ ਨਹੀਂ ਹੈ ਸਾਡੀ ਕਿਸੇ ਅੱਗੇ ਕੋਈ ਏਦਾਂ ਨਹੀਂ ਡਿਮਾਂਡ ਦੀ ਫਾਈਨੈਂਸ਼ੀਅਲੀ ਹੈਲਪ ਨਹੀਂ ਮੰਗ ਰਹੇ ਸੀ ਸਾਡੀ ਬਸ ਇਹ ਡਿਮਾਂਡ ਹੈ ਕਿ ਸਾਡੀ ਡਿਊਟੀ ਬੋਡੀ ਲਈ ਹੋਰ ਚ ਸਾਡੀ ਹੈਲਪ ਕੀਤੀ ਜਾਵੇ ਤੁਸੀਂ ਪ੍ਰਸ਼ਾਸਨ ਨੂੰ ਇਤਲਾਹ ਕੀਤੀ ਹੈ ਹਾਂਜੀ ਸਰ ਪ੍ਰਸ਼ਾਸਨ ਨੂੰ ਸਾਰੇ ਜੀ ਲੈਟਰ ਆ ਵਗੈਰਾ ਸੀਮ ਪੰਜਾਬ ਸਾਰਿਆਂ ਨੂੰ ਅਸੀਂ ਘੱਟ ਚੁੱਕਿਆ ਸਰ ਪਰ ਅਜੇ ਤੱਕ ਨਾਕਿਸ ਦਾ ਫੋਨ ਨਾ ਕੋਈ ਆਪ ਨਾ ਉਹਨਾਂ ਦਾ ਕੋਈ ਨੁਮਾਇੰਦਾ ਸਾਡੇ ਤੱਕ ਨਹੀਂ ਪਹੁੰਚਿਆ ਸਰ ਔਰ ਅਦਾਰ ਦੇ ਵਿੱਚ ਕੌਣ ਕੌਣ ਇਨਾਰੇ ਗੁਰੂਵਾਰ ਚ ਇਨਾਰੇ ਫਾਦਰ ਸਾਹਿਬ ਇਨਾਰੇ ਮਦਰ ਇਨਾਰੇ 2 ਸਾਲ ਵਿਆਹ ਹੋ ਗਏ ਜੀ ਉਹਲੇ ਵਿਚਾਰੇ ਨੇ ਬੇਟੀ ਦਾ ਮੋਹਨ ਜੁ ਦੇਖਿਆ ਜੀ ਇਹ ਜਨ ਤੋਂ 10 ਦਿਨ ਬਾਅਦ ਇਹਦੀ ਬੇਟੀ ਹੋਈ ਆ 3 ਨੰਬਰ 2 ਤੇ ਇਨਾਂ ਦੀ ਤਿੰਨ ਸਿਸਟਰ ਨੇ ਮੈਰਿਡ ਨੇ ਜੀ ਤੇ ਬਸ ਇਹ ਪਰਿਵਾਰਾ ਜੀ ਗਰੀਬ ਪਰਿਵਾਰਾ ਜੀ ਇਹ ਦਿਹਾੜੀ ਜੋਤੇ ਵਾਲੇ ਨੇ ਵਿਚਾਰੇ ਹਾਂਜੀ ਉਹ ਵਿਚਾਰਾ ਵਿਰੋਜਗਾਰ ਦੇ ਚੱਕਰ ਤੱਕ ਸਰ ਬਰ ਗਿਆ ਸੀ ਤੇ ਪਰ ਹੁਣ ਲੈ ਤੱਕ ਸਾਡੀ ਕੋਈ ਕਿਸੇ ਪ੍ਰਕਾਰ ਦੀ ਕੋਈ ਹੈਲਪ ਨਹੀਂ ਕਿਸੇ ਕੋਲ ਮੰਗ ਤਾ ਸਰ ਜੋ ਵੀ ਜਾਨ ਕਰ ਹੈ ਇਸ ਮਸਲੇ ਦਾ ਜਾਂ ਪ੍ਰਸ਼ਾਸਨ ਸਾਹਿਬ ਵੱਲੋਂ ਹਲਪ ਕੀਤੀ ਜਾਵੇ ਅਸੀਂ ਸਾਰੇ ਵੀਰਾਂ ਦਾ ਹੱਥ ਛੁੜ ਕੇ ਬੇਨਤੀ ਕਰਦੇ ਆਂ ਇਹ ਸਾਨੂੰ ਕੋਈ ਰਾਹ ਪਾਇਆ ਜਾਵੇ ਜਿਹਦੇ ਨਾਲ ਉਹਦੀ ਬਾਡੀ ਦਾ ਨਾਮ ਆਉਂਦਾ ਜੀ ਨਾਮ ਹਰਪਾਲ ਸਿੰਘ ਆ ਜੀ ਪਿੰਡ ਦਾ ਨਾਮ ਕੀ ਲੁਜਾਰੀ ਖੁਰਦਾ ਜੀ ਜੀ ਦੀ ਮੌਤ ਹੋਈ ਹੈ ਕੀ ਲੱਗੂ ਥੋੜਾ ਮੇਰਾ ਬੇਟਾ ਜੀ ਆ ਕਿੱਥੇ ਗਿਆ ਸੀਗਾ ਜੀ ਹਰਬੰਨ ਜੀ ਆ ਕਿੰਨਾ ਸਮਾਂ ਪਹਿਲਾਂ ਗਿਆ ਸੀ 20 ਸਾਲ ਹੋ ਗਏ ਜੀ ਤੇ ਉਹਦੀ ਮੌਤ ਦੀ ਖਬਰ ਕਦੇ ਨਹੀਂ ਮਿਲਿਆ ਸਾਨੂੰ ਜੀ 15 ਤਰੀਕ ਨੂੰ ਆ ਕੀਨੇ ਦਿੱਤੀ ਸੀ ਖਬਰ ਸਾਨੂੰ ਜੀ ਉਧਰੋਂ ਡਾਕਟਰ ਜੀ ਨੇ ਕਿਹਾ ਜੀ ਅਰ ਕੀ ਹੋਇਆ ਕੀ ਸੀ ਪਤਾ ਲੱਗਿਆ ਕੁਝ ਸਾਨੂੰ ਤਾਂ ਜੀ ਇਹ ਕਿਹਾ ਵੀ ਗੈਸ ਦੇ ਨਾਲ ਵੀ ਉਹਦੀ ਡੈਥ ਹੋਈ ਹੈ ਹਾਂਜੀ ਅਰ ਇਹ ਸਮੇਂਦਰਾਮ ਜਿੱਦਾ ਬਾਹਰ ਗਿਆ ਆਇਆ ਚਿੱਤਰ ਲਾਇਆ ਉਹਨੂੰ ਕੋਈ ਇਹ ਜੀ ਹਾਂ ਕਿੰਨੀ ਕੀ ਉਮਰ ਸੀ ਕੀ ਬੇਟੇ ਦੀ ਓਵਰ 25 25 ਕਹਿੰਦੇ ਹਾਂਜੀ ਹਾਂ 25 ਮੈਰਿਡ ਸੀਗੇ ਜੀ ਹਾਂ ਜੀ ਚਾਹ ਹੈਗਾ ਹਾਂ ਜੀ ਗੁੱਡੀ ਹੈ ਜੀ ਛੁੱਟੀ ਆਖਿਰ ਸਮੇਂ ਕਦੋਂ ਗੱਲ ਹੋਈ ਹੈ ਉਹ ਨਾਲ ਤੁਹਾਡੀ ਸਾਡੀ ਜੀ 15 ਤਰੀਕ ਨੂੰ ਹੋਈ ਹੈ ਜੀ 15 ਤਰੀਕ 15 ਤਰੀਕ ਨੂੰ 30 30 ਜੀ 30 ਹਾਂ ਜੀ ਠੀਕ ਕਹ ਰਹੇ ਸੀਗੇ ਠੀਕ ਸੀਗੇ ਹਾਂ ਉਹ ਤਾਂ ਠੀਕ ਦੀਗੇ ਕਹਿੰਦਾ ਵੀ ਮੈਂ ਰਾਤ ਨੂੰ ਗੱਲ ਕਰੂਗਾ ਵੀ ਚਾਰ ਦੇ ਘਟਾ ਤੇ ਬਾਅਦ ਚੋਂ ਕੋਈ ਫੋਨ ਨਹੀਂ ਆਇਆ ਹੈਗਾ ਹਾਂ ਜੀ ਕੀ ਆਪਣੇ ਮੰਗਤੀ ਕਰ ਰਹੇ ਹੋ ਕਿ ਪਤਾ ਲੱਗੇ ਵੀ ਬੌਂਦੀ ਨੂੰ ਬੌਂਦੀ ਉਹ ਜੀ ਸਾਨੂੰ ਆਹੀ ਕਹੀ ਜਾਂਦੇ ਨੇ ਵੀ ਫੋਨ ਕਰੂਗਾ ਅਸ ਤੇ ਅੱਜ ਦੱਸਦੇ ਆ ਅਸ ਤਾਂ ਇਹ ਕਹਿੰਦੇ ਵੀ ਬਹੁਤ ਦਿਨ ਹੋ ਗਏ ਹਾਂਜੀ ਇੱਥੇ ਲੋਕਲ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਥੀ ਅਸੀਂ ਸਾਨੂੰ ਪਿੱਠੀਆਂ ਪਾਈਆਂ ਹੋਈਆਂ ਹਾਂਜੀ ਕੀ ਆਪਣਾ ਉਹ ਵੇਸਾ ਹੀ ਕਹਿੰਦੇ ਵੀ ਸਾਡੀ ਹੈਲਪ ਕਰੋ ਜੀ ਹਾਂ ਦੇਖ ਜੀ ਅਸੀਂ ਗਰੀਬ ਹਾਂ ਅਾਂ ਤੇ ਪ੍ਰਸ਼ਾਸਨ ਦਾ ਜਾਂ ਬਾਹਰ ਵਾਲੇ ਜਿਹੜੇ ਵੀ ਹੈਗੇ ਉਹਦੇ ਦੋਸਤ ਮਿੱਤਰ ਕੀ ਕਹਿ ਰਹੇ ਨੇ ਸੰਤਾ ਜੀ ਕੁਝ ਤੁਹਾਨੂੰ ਕਹਿ ਰਿਹਾ ਹਾਂ ਬਸ ਉਹ ਹੀ ਕਹਿ ਰਹੇ ਨੇ ਡਾਕਟਰ ਨੇ ਉਹਨਾਂ ਨੂੰ ਪੁੱਛਦੇ ਹਾਂ ਸੀ ਕਿ ਸਾਡਾ ਜੀ ਆ ਚੱਲ ਰਿਹਾ ਵੀ ਅਸੀਂ ਪਹਾੜ ਤਾਂ ਪਿਆ ਹਾਂ ਹਾਂ ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਨਾਲ ਅਗਰ ਤਾਂ ਇਹ ਕਹਿੰਦੇ ਜੀ ਉਹਦੀ ਬਾਗੀ ਆਵੇ ਜੀ ਤਾਂ ਸਾਹੀ ਮੈਂਤ ਕਰ ਦਿੰਦਾ ਹੋਰ ਤੁਹਾਡੀ ਕੋਈ ਬਾਤ ਕਿ ਕੌਣ-ਕੌਣ ਹੋ ਇੱਕ ਜੀ ਮੇਰੀ ਘਰੋਂ ਆ ਜੀ ਮੇਰੇ ਮੇਰੀ ਨਾ ਹਾਂ ਇੱਕ ਕੋਤੀ ਲਈ